ਇਹ ਦੁਨੀਆ ਤੇ ਸਭ ਤੋਂ ਜ਼ਿਆਦਾ ਤਾਕਤਵਰ ਚੀਜ਼ ਕੋਈ ਰੱਬ ਜਾਂ ਪਰਮਾਤਮਾ ਨਹੀਂ, ਬੰਦੇ ਦਾ ਖੁਦ ਦਾ ਦਿਮਾਗ ਆ। ਇਹੀ ਦਿਮਾਗ ਨਾਲ ਬੰਦੇ ਨੇ ਸਾਰੇ ਰੱਬ, ਧਰਮ, ਇਹ ਸਾਰਾ ਕੁਝ ਬਣਾ ਲਿਆ। ਇਹ ਚੀਜ਼ ਨੂੰ ਸਮਝਣ ਲਈ ਤੁਹਾਨੂੰ ਸਮੇਂ 'ਚ ਬਹੁਤ ਪਿੱਛੇ ਜਾਣਾ ਪਊਗਾ। ਮੰਨ ਲਓ ਤੁਸੀਂ ਅੱਜ ਤੋਂ 40-50 ਹਜ਼ਾਰ ਸਾਲ ਪਹਿਲਾਂ ਇੱਕ ਗੁਫਾ 'ਚ ਰਹਿ ਰਹੇ ਹੋ, ਤੁਹਾਨੂੰ ਕਿਸੇ ਅੱਗ ਦਾ ਨਹੀਂ ਪਤਾ, ਤੁਹਾਨੂੰ ਪਿਆਸ ਲੱਗਦੀ ਹੈ ਤੁਸੀਂ ਪਾਣੀ ਪੀ ਲੈਂਦੇ ਹੋ, ਭੁੱਖ ਲੱਗਦੀ ਹੈ ਤੁਸੀਂ ਜੰਗਲ 'ਚ ਤੋੜ ਕੇ ਪੱਤੇ ਖਾ ਲੈਂਦੇ ਹੋ ਜਾਂ ਕੋਈ ਮਾਂਸ ਖਾ ਲੈਂਦੇ ਹੋ। ਹੁਣ ਇੱਕ ਰਾਤ ਤੁਸੀਂ ਆਪਦੀ ਫੈਮਿਲੀ ਨਾਲ ਬੈਠੇ ਗੁਫਾ 'ਚ ਆਰਾਮ ਨਾਲ ਪੱਤੇ ਖਾ ਰਹੇ ਹੋ ਤੇ ਅਚਾਨਕ ਹੀ ਅਸਮਾਨ 'ਚ ਬਿਜਲੀ ਲਿਸ਼ਕਦੀ ਆ ਤੇ ਉਹਦਾ ਖੜਕਾ ਹੁੰਦਾ, ਜਿਵੇਂ ਆਵਾਜ਼ ਆਉਂਦੀ ਹੈ। ਤੁਸੀਂ ਇੱਕੇ ਲਖਤ ਡਰ ਜਾਂਦੇ ਹੋ ਵੀ ਇਹ ਕੀ ਹੋ ਗਿਆ, ਤਾਂ ਕੋਈ ਤਾਕਤਵਰ ਚੀਜ਼ ਆ ਜਿਹਦੀ ਇੰਨੀ ਉੱਚੀ ਆਵਾਜ਼ ਆਈ ਤੇ ਐਦਾਂ ਇਹ ਚਮਕੀ। ਉਹ ਜ਼ਮਾਨੇ 'ਚ ਇਨਸਾਨ ਕੋਲ ਸਾਇੰਸ ਨਹੀਂ ਸੀ ਹੁੰਦੀ, ਉਹਨੂੰ ਨਹੀਂ ਪਤਾ ਸੀ ਬਿਜਲੀ ਕਿਉਂ ਲਸ਼ਕਦੀ ਆ, ਉਹਨੂੰ ਨਹੀਂ ਪਤਾ ਸੀ ਮੀਂਹ ਕਿਉਂ ਪੈਂਦਾ। ਜਦੋਂ ਬਿਜਲੀ ਲਸ਼ਕਦੀ ਸੀ ਉਹਨੂੰ ਐਵੇਂ ਲੱਗਦਾ ਸੀ ਕਿ ਉੱਤੇ ਕੋਈ ਬਹੁਤ ਤਾਕਤਵਰ ਸ਼ਕਤੀ ਬੈਠੀ ਹੈ ਤੇ ਉਹ ਮੇਰੇ ਨਾਲ ਨਾਰਾਜ਼ ਹੋ ਗਈ। ਜਦੋਂ ਮੀਂਹ ਪੈਂਦਾ ਸੀ ਉਹਨੂੰ ਇਹ ਲੱਗਦਾ ਸੀ ਵੀ ਉਹੀ ਸ਼ਕਤੀ ਮੇਰੇ ਤੇ ਦਿਆਲੂ ਹੋ ਰਹੀ ਹੈ ਤੇ ਉਹ ਮੈਨੂੰ ਪਾਣੀ ਦੇ ਰਹੀ ਆ। ਤਾਂ ਉਹਨੂੰ ਇਹ ਲੱਗਿਆ ਕਿ ਉਹ ਸ਼ਕਤੀ ਨੂੰ ਮੈਂ ਕਿਸੇ ਢੰਗ ਨਾਲ ਖੁਸ਼ ਕਰ ਸਕਦਾ, ਉਹਦੀ ਪੂਜਾ ਕਰਕੇ, ਉਹਨੂੰ ਕੁਝ ਦੇ ਕੇ। ਤੇ ਇਹੀ ਸੋਚ ਨੇ ਰੱਬ ਦਾ ਜਨਮ ਕੀਤਾ। ਲੋਕਾਂ ਨੂੰ ਲੱਗਣ ਲੱਗ ਗਿਆ ਉੱਤੇ ਕੋਈ ਸ਼ਕਤੀ ਬੈਠੀ ਆ ਤੇ ਉਹਨੂੰ ਰੱਬ ਦਾ ਨਾਮ ਮਿਲ ਗਿਆ ਵੀ ਹਾਂ ਕੋਈ ਰੱਬ ਬੈਠਾ ਤੇ ਉਹਨੂੰ ਆਪਾਂ ਖੁਸ਼ ਕਰ ਸਕਦੇ ਆ, ਉਹ ਗੁੱਸੇ ਵੀ ਹੁੰਦਾ ਏ। ਇਹੋ ਜਿਹੀਆਂ ਚੀਜ਼ਾਂ ਉਦੋਂ ਇਹ ਸਟਾਰਟਿੰਗ 'ਚ ਇਹ ਚੀਜ਼ਾਂ ਬੰਦੇ ਦੇ ਦਿਮਾਗ 'ਚ ਬਹਿ ਗਈਆਂ। ਉਹ ਟਾਈਮ 'ਚ ਜਦੋਂ ਸਾਰੇ ਲੋਕ ਇਹ ਮੰਨਣ ਲੱਗ ਗਏ ਵੀ ਉੱਤੇ ਕੋਈ ਖਾਸ ਸ਼ਕਤੀ ਰੱਬ ਬੈਠਾ ਏ, ਤਾਂ ਉਦੋਂ ਮੇਰੇ ਵਰਗੇ ਕਿਸੇ ਚਲਾਕ ਬੰਦੇ ਨੇ ਕਿਹਾ ਕਿ ਮੈਂ ਉਹ ਰੱਬ ਨਾਲ ਗੱਲ ਕਰ ਸਕਦਾ। ਜਦ ਲੋਕਾਂ ਨੇ ਪੁੱਛਿਆ ਵੀ ਹਾਂ ਤੂੰ ਕਿਵੇਂ ਗੱਲ ਕਰ ਸਕਦਾ, ਤਾਂ ਕਿਹਾ ਵੀ ਹਾਂ ਮੇਰੇ ਕੋਲ ਸ਼ਕਤੀਆਂ ਨੇ, ਮੈਂ ਕਿਸੇ ਖਾਸ ਘਰੇ ਪੈਦਾ ਹੋਇਆ ਤਾਂ ਕਰਕੇ ਮੈਂ ਉਹਨਾਂ ਨਾਲ ਗੱਲ ਕਰ ਸਕਦਾ, ਤੁਹਾਡਾ ਸੁਨੇਹਾ ਮੈਂ ਉਹਦੇ ਤੱਕ ਪਹੁੰਚਾ ਸਕਦਾ। ਉਹ ਲੋਕਾਂ ਤੋਂ ਮਤਲਬ ਖਾਣ ਪੀਣ ਦੀਆਂ ਚੀਜ਼ਾਂ ਲੈਣ ਲੱਗੇ, ਮੈਨੂੰ ਖਾਣ ਨੂੰ ਦਿਓ ਤਾਂ ਮੈਂ ਤੁਹਾਨੂੰ ਦੱਸੂਗਾ ਰੱਬ ਕਦੋਂ ਨਾਰਾਜ਼ ਹੁੰਦਾ, ਕਦੋਂ ਉਹ ਖੁਸ਼ ਹੁੰਦਾ। ਇਹ ਚੀਜ਼ ਨਾਲ ਹੀ ਉਹ ਟਾਈਮ 'ਚ ਪਹਿਲੀ ਵਾਰ ਜਿਹੜੀ ਜਾਤੀਵਾਦ ਆ ਇਹਦਾ ਜਨਮ ਹੋਇਆ, ਜਿਹਨੂੰ ਆਪਾਂ ਕਾਸਟ ਸਿਸਟਮ ਕਹਿੰਦੇ ਆ। ਜਦੋਂ ਖਾਸ ਬੰਦੇ ਨੂੰ ਲੋਕਾਂ ਨੇ ਦੇਖਿਆ ਕਿ ਇਹਨੂੰ ਤਾਂ ਕੰਮ ਕਰਨ ਦੀ ਲੋੜ ਹੀ ਨਹੀਂ, ਇਹਨੂੰ ਤਾਂ ਘਰੇ ਬੈਠੇ ਹੀ ਲੋਕ ਦੇ ਜਾਂਦੇ ਨੇ, ਖਾਣ ਨੂੰ ਦੇ ਜਾਂਦੇ ਨੇ, ਤਾਂ ਉਹਨਾਂ ਨੇ ਸੋਚਿਆ ਵੀ ਅਸੀਂ ਵੀ ਕਰ ਸਕਦੇ ਹਾਂ। ਤਾਂ ਲੋਕਾਂ ਨੇ ਕਿਹਾ ਵੀ ਹਾਂ ਅਸੀਂ ਵੀ ਰੱਬ ਨਾਲ ਗੱਲ ਕਰ ਸਕਦੇ ਹਾਂ। ਪਰ ਉਹ ਬੰਦੇ ਨੇ ਕਿਹਾ ਵੀ ਨਹੀਂ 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 ਨਹੀਂ, ਇਹ ਤਾਂ ਸਿਰਫ ਮੇਰਾ ਹੀ ਖਾਨਦਾਨ ਆ, ਜਿਹੜਾ ਬੰਦਾ ਮੇਰੇ ਖਾਨਦਾਨ 'ਚ ਪੈਦਾ ਹੋਊਗਾ ਉਹੀ ਰੱਬ ਨਾਲ ਗੱਲ ਕਰ ਸਕਦਾ, ਉਹਦੇ ਕੋਲ ਹੀ ਖਾਸ ਸ਼ਕਤੀਆਂ ਹੁੰਦੀਆਂ ਨੇ ਉਹ ਸ਼ਕਤੀ ਨਾਲ ਗੱਲ ਕਰਨ ਲਈ। ਇਸੇ ਤਰ੍ਹਾਂ ਫਿਰ ਜਿਹੜੀ ਉੱਚੀ ਜਾਤ ਆ, ਨੀਵੀਂ ਜਾਤ, ਇਹ ਸਟਾਰਟ ਹੋਈ। ਤੇ ਇਸੇ ਤਰ੍ਹਾਂ ਉਹ ਚਲਾਕ ਬੰਦੇ ਨੇ ਲੋਕਾਂ ਦੇ ਡਰ ਨੂੰ ਆਪਦਾ ਧੰਦਾ ਬਣਾ ਲਿਆ। ਉਹ ਕਹਿਣ ਲੱਗ ਗਿਆ ਵੀ ਜੇ ਤੁਸੀਂ ਮੇਰੀ ਗੱਲ ਨਹੀਂ ਮੰਨੋਗੇ ਤਾਂ ਜਿਹੜਾ ਉੱਪਰ ਬੈਠਾ ਰੱਬ ਆ ਉਹ ਨਾਰਾਜ਼ ਹੋ ਜਾਊਗਾ, ਜੇ ਤੁਸੀਂ ਪਾਪ ਕਰੋਗੇ ਤਾਂ ਤੁਹਾਨੂੰ ਮਰਨ ਤੋਂ ਬਾਅਦ ਸਜ਼ਾ ਮਿਲੂਗੀ। ਜਦੋਂ ਫਿਰ ਉਦੋਂ ਲੋਕਾਂ ਨੇ ਪੁੱਛਿਆ ਕਿ ਮਰਨ ਤੋਂ ਬਾਅਦ ਹੁੰਦਾ ਕੀ, ਕਿਸ ਨੇ ਕੀ ਦੇਖਿਆ, ਤਾਂ ਉਹ ਕਹਿਣ ਲੱਗ ਗਿਆ ਵੀ ਤੁਸੀਂ ਸਵਾਲ ਵੀ ਨਹੀਂ ਕਰ ਸਕਦੇ, ਸਵਾਲ ਕਰਨਾ ਵੀ ਪਾਪ ਆ। ਤੇ ਇਸੇ ਤਰ੍ਹਾਂ ਉਹ ਟਾਈਮ 'ਚ ਅੰਧ ਵਿਸ਼ਵਾਸ ਦਾ ਜਨਮ ਹੋਇਆ। ਹੁਣ ਐਦਾਂ ਦੇ ਸਵਾਲ ਹੁੰਦੇ ਦੇਖ ਕੇ ਉਹ ਚਲਾਕ ਬੰਦੇ ਨੇ ਕੀ ਕੀਤਾ, ਉਹਨੇ ਧਰਮ 'ਚ ਇੱਕ ਨਿਯਮ ਬਣਾਤਾ। ਉਹਨੇ ਕਹਿਤਾ ਕਿ ਧਰਮ 'ਚ ਤੁਸੀਂ ਸਵਾਲ ਨਹੀਂ ਪੁੱਛ ਸਕਦੇ, ਸਵਾਲ ਪੁੱਛਣਾ ਪਾਪ ਆ, ਜੇ ਤੁਸੀਂ ਸਵਾਲ ਪੁੱਛੋਗੇ ਤਾਂ ਤੁਹਾਨੂੰ ਨਾਸਤਿਕ ਕਿਹਾ ਜਾਊਗਾ।
ਇੱਥੇ ਇੱਕ ਗੱਲ ਬੜੀ ਇੰਟਰਸਟਿੰਗ ਆ, ਜਿਹੜੀਆਂ ਚੀਜ਼ਾਂ ਬਾਰੇ ਧਰਮ ਨੇ ਸਾਨੂੰ ਕਦੇ ਸਵਾਲ ਤੱਕ ਨਹੀਂ ਕਰਨ ਦਿੱਤਾ, ਸਾਇੰਸ ਨੇ ਉਹਨਾਂ ਸਾਰੀਆਂ ਚੀਜ਼ਾਂ ਦੇ ਸਾਨੂੰ ਜਵਾਬ ਦਿੱਤੇ ਵੀ ਬਿਜਲੀ ਕਿਉਂ ਚਮਕਦੀ ਆ, ਬਰਸਾਤ ਕਿਉਂ ਹੁੰਦੀ ਆ, ਸਾਇੰਸ ਨੇ ਸਾਰਾ ਕੁਝ ਸਮਝਾਤਾ, ਪਰ ਫਿਰ ਵੀ ਲੋਕ ਕਿਉਂ ਮੰਨਦੇ ਨੇ ਉਹੀ ਪੁਰਾਣੀਆਂ ਗੱਲਾਂ? ਇਹ ਸਾਰੀ ਖੇਡ ਹੀ ਮਾਨਸਿਕਤਾ ਦੀ ਆ, ਸਾਡੇ ਦਿਮਾਗ ਦੀ ਆ। ਜਦੋਂ ਬਚਪਨ ਚੋਂ ਆਪਾਂ ਨੂੰ ਕੋਈ ਗੱਲ ਕਹੀ ਜਾਂਦੀ ਆ ਤਾਂ ਜਿਹੜਾ ਦਿਮਾਗ ਆ ਉਹ ਚੀਜ਼ਾਂ ਨੂੰ ਸੱਚ ਮੰਨ ਲੈਂਦਾ। ਜਦੋਂ ਆਪਾਂ ਵੱਡੇ ਵੀ ਹੋ ਜਾਂਦੇ ਆ, ਕੋਈ ਬੰਦਾ ਉਹ ਚੀਜ਼ਾਂ ਦੇ ਵਿਰੁੱਧ ਬੋਲਦਾ ਤਾਂ ਜਿਹੜਾ ਆਪਣਾ ਦਿਮਾਗ ਆ ਉਹ ਚੀਜ਼ਾਂ ਨੂੰ ਮੰਨਣ ਤੋਂ ਇਨਕਾਰ ਕਰ ਦਿੰਦਾ। ਇਹੀ ਚੀਜ਼ ਨੂੰ ਕਨਫਰਮੇਸ਼ਨ ਬਾਇਸ ਕਹਿੰਦੇ ਨੇ। ਅਸੀਂ ਸਿਰਫ ਉਹੀ ਚੀਜ਼ਾਂ ਮੰਨਦੇ ਆ ਜਿਨ੍ਹਾਂ 'ਚ ਸਾਡਾ ਪਹਿਲਾਂ ਤੋਂ ਹੀ ਵਿਸ਼ਵਾਸ ਬਣਿਆ ਹੁੰਦਾ। ਪਰ ਇਹੋ ਜਿਹੀ ਮਾਨਸਿਕਤਾ ਦਾ ਫਾਇਦਾ ਕੌਣ ਉਠਾਉਂਦਾ? ਫਾਇਦਾ ਉਠਾ ਰਿਹਾ ਉਹੀ ਚਲਾਕ ਬੰਦਾ ਜਿਹੜਾ ਰੱਬ ਦੇ ਨਾਂ ਤੇ ਧੰਦਾ ਕਰ ਰਿਹਾ। ਬਸ ਅੱਜ ਕੱਲ੍ਹ ਤਰੀਕੇ ਬਦਲ ਗਏ, ਖੇਡ ਉਹੀ ਪੁਰਾਣੀ ਚੱਲ ਰਹੀ ਆ। ਅੱਜ ਵੀ ਹਰੇਕ ਧਰਮ 'ਚ ਉਹੀ ਸੇਮ ਗੱਲ ਕਹੀ ਜਾਂਦੀ ਆ ਵੀ ਸਵਾਲ ਨਾ ਕਰੋ, ਬਸ ਮੰਨੋ, ਜਿਹੜਾ ਅਸੀਂ ਕਹਿਤਾ ਮੰਨ ਲਓ। ਇਹੋ ਜਿਹੇ ਅੰਧ ਵਿਸ਼ਵਾਸਾਂ ਚੋਂ ਬਾਹਰ ਨਿਕਲਣ ਲਈ ਸਭ ਤੋਂ ਵੱਡੀ ਤਾਕਤ ਆ ਸਵਾਲ। ਸਵਾਲ ਕਰੋ। ਜਦੋਂ ਤੁਹਾਨੂੰ ਕੋਈ ਕਹਿੰਦਾ ਵੀ ਇਹ ਇਸ ਲਈ ਆ ਕਿਉਂਕਿ ਪੁਰਾਣੇ ਸਮੇਂ ਤੋਂ ਅਜਿਹਾ ਹੁੰਦਾ ਆਇਆ, ਤਾਂ ਬੰਦੇ ਨੂੰ ਪੁੱਛੋ ਵੀ ਪਰ ਕਿਉਂ? ਜਦੋਂ ਕੋਈ ਕਹੇ ਵੀ ਇਹ ਪਾਪ ਆ, ਤਾਂ ਪੁੱਛੋ ਵੀ ਇਹ ਤੈਅ ਕਿਹਨੇ ਕੀਤਾ ਵੀ ਇਹ ਪਾਪ ਆ? ਜਦੋਂ ਤੁਹਾਨੂੰ ਕੋਈ ਕਹਿੰਦਾ ਵੀ ਤੂੰ ਆਹ ਨਾ ਕਰ, ਭਗਵਾਨ ਨਾਰਾਜ਼ ਹੋ ਜਾਊਗਾ, ਉਹਨੂੰ ਅੱਗੋਂ ਪੁੱਛੋ ਵੀ ਹਾਂ ਸੱਚਮੁੱਚ ਭਗਵਾਨ ਇੰਨਾ ਛੋਟਾ ਵੀ ਉਹ ਛੋਟੀਆਂ ਛੋਟੀਆਂ ਗੱਲਾਂ ਤੇ ਨਾਰਾਜ਼ ਹੋ ਜਾਊਗਾ? ਉਹ ਬੱਚਾ ਹੀ ਆ, ਹਜੇ ਵੱਡਾ ਨਹੀਂ ਹੋਇਆ। ਅਸਲ ਧਰਮ ਹੈ ਕੀ ਆ? ਧਰਮ ਮਸੀਤ ਜਾਣਾ, ਨਮਾਜ਼ ਪੜ੍ਹਨਾ, ਇਹ ਕੁਝ ਧਰਮ ਨਹੀਂ ਹੈਗਾ। ਅਸਲ ਧਰਮ ਆ ਇਨਸਾਨੀਅਤ, ਇਮਾਨਦਾਰੀ, ਮਿਹਨਤ ਕਰਨੀ, ਝੂਠ ਨਾ ਬੋਲਣਾ। ਜੇ ਤੁਸੀਂ ਝੂਠ ਨਹੀਂ ਬੋਲਦੇ, ਕਿਸੇ ਨੂੰ ਦੁੱਖ ਨਹੀਂ ਦਿੰਦੇ, ਮਿਹਨਤ ਨਾਲ ਆਪਦਾ ਕੰਮ ਕਰਦੇ ਹੋ, ਤਾਂ ਤੁਸੀਂ ਸਭ ਤੋਂ ਵੱਡੇ ਧਰਮੀ ਹੋ। ਬਾਕੀ ਸਾਰਾ ਕੁਝ ਸਿਰਫ ਦਿਖਾਵਾ ਹੈ ਤੇ ਕਈ ਵਾਰ ਧੰਦਾ ਵੀ। ਮੇਰੀ ਅੱਜ ਦੀ ਵੀਡੀਓ ਦਾ ਮਕਸਦ ਇਹ ਨਹੀਂ ਹੈਗਾ ਵੀ ਤੁਸੀਂ ਆਪਦਾ ਧਰਮ ਛੱਡ ਦਿਓ, ਮਕਸਦ ਇਹ ਆ ਕਿ ਤੁਸੀਂ ਸੋਚਣਾ ਸ਼ੁਰੂ ਕਰੋ। ਯਾਦ ਰੱਖਿਓ, ਸਭ ਤੋਂ ਵੱਡਾ ਪਾਪ ਆਪਦੇ ਦਿਮਾਗ ਦਾ ਇਸਤੇਮਾਲ ਨਾ ਕਰਨਾ। ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਲਾਈਕ ਕਰਿਓ, ਸ਼ੇਅਰ ਵੀ ਕਰਿਓ, ਮੇਰਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਹਾਂ, ਕਮੈਂਟਾਂ 'ਚ ਵੀ ਦੱਸਿਓ ਮੈਨੂੰ ਵੀ ਤੁਸੀਂ ਕੀ ਸੋਚਦੇ ਹੋ। ਮੈਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦਊਂਗਾ ਤੇ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। Thank you.